ਹੁਣ ਸ਼ਕਲ ਨਹੀਂ ਦਿਖਾਉਂਦਾ ਜੀ, ਇਹ ਆਇਆ ਸੀਗਾ ਮੁੰਡਾ ਕੇਪਰੀ ਪਾ ਕੇ। ਲੇਟ। ਲਓ ਜੀ, ਅੱਜ ਸਾਡੇ ਆਫਿਸ ਵਾਲਿਆਂ ਨੇ ਰੱਖੀ ਹੋਈ ਹੈ ਪਾਰਟੀ, ਆਪਰੇਸ਼ਨ ਟੀਮ ਦੀ ਪਾਰਟੀ। ਹਰੇਕ ਡਿਪਾਰਟਮੈਂਟ ਦੀ ਅਲੱਗ-ਅਲੱਗ ਪਾਰਟੀ ਹੈ। ਸੋ ਪਾਰਟੀ ਦੇ ਵਿੱਚ ਕੀ ਕੀ ਖਾਣ ਨੂੰ ਹੈ, ਕੌਣ ਕੌਣ ਆਇਆ, ਸੋ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ, ਤੁਸੀਂ ਦੇਖਿਓ। ਆਪਾਂ ਤਾਂ ਕੁਝ ਖਾਂਦੇ ਪੀਂਦੇ ਹੈ ਨਹੀਂ ਭਾਈ, ਹੈ ਨਾ, ਪੈਗ ਪੁੱਗ ਲਾਉਂਦੇ ਨਹੀਂ, ਬਟ ਅੱਜ ਸਾਰਾ ਕੁਝ ਕਲੀਅਰ ਹੋ ਜਾਊਗਾ ਇੱਥੇ ਕੌਣ ਕੌਣ ਕੀ ਕੀ ਖਾਂਦਾ ਪੀਂਦਾ। ਆ ਜਾਓ। ਸੋ ਇੱਧਰ ਬਾਈ ਤੁਸੀਂ ਦੇਖ ਸਕਦੇ ਹੋ ਨਾ, ਵਧੀਆ ਲਗਜ਼ਰੀ ਵਿਊ ਕਹਿ ਸਕਦੇ ਆ ਵੀ, ਚਲੋ ਲਗਜ਼ਰੀ ਦਾ ਕੀ ਹੈ ਨਾ, ਕੈਫੇ ਐਂਡ ਡੌਗ। ਲਓ ਜੀ, ਮੇਰੇ ਨਾਲ ਇੱਧਰ ਮਾਈਕ ਸਾਹਿਬ, ਕਿੰਗਰਾ ਸਾਹਿਬ ਪਹੁੰਚ ਗਏ ਅਸੀਂ। ਸਾਡੀ ਟੀਮ ਤਾਂ ਆਈ ਨਹੀਂ ਹੈ, ਸਾਨੂੰ ਇੱਥੇ ਵੇਟ ਕਰਾਈ ਜਾਂਦੇ ਆ। ਕਿਆ ਵਿਚਾਰ ਹੈ ਭਾਈ?
भाई, संतरे लेके।
ਆਹ ਕਿਆ ਹੈ? ਆ ਜਿਹੜਾ ਗੰਜਾ ਜਿਹਾ ਬੰਦਾ ਨਾ ਬਾਈ, ਇਹਨੇ ਸਾਨੂੰ ਬਹੁਤ ਦੁਖੀ ਕਰਿਆ।
ਵਲੌਗਰ ਸਾਹਿਬ ਇੱਕਦਮ ਸਟਾਰਟ ਹੋ ਜਾਂਦੇ ਜਿੱਥੋਂ।
ਆਹ ਦੇਖ ਲਓ, ਬੁਲਾ ਕੇ ਸਾਨੂੰ 5 ਵਜੇ, ਆਪ 5:30 ਆਨੇ। ਹਾਂ, ਦਿਖਾਓ।
5:20 ਹੋਇਆ ਹਲੇ, ਆ ਦੇਖ ਲਓ।
ਆ ਤੁਸੀਂ ਤਾਂ ਪਿੱਛੇ ਕਰੀ ਹੁਣ ਘੜੀ 10 ਮਿੰਟ। ਇਹ ਬਾਈ ਉੱਪਰ ਦਾ ਮਾਹੌਲ ਤੁਸੀਂ ਪਿੱਛੇ ਦੇਖ ਰਹੇ ਹੋ, ਠਾਸਕਾ ਪਿੰਡ ਹੈ ਨਾ, ਆਹ ਵਾਲਾ ਪਿੰਡ ਹੈਗਾ ਠਾਸਕਾ। ਤੇ ਉਹ ਮਨਾਣਾ ਪਿੰਡ ਹੈਗਾ ਕਬੱਡੀ ਦਾ ਪ੍ਰਸਿੱਧ। ਉਹ ਆਹ ਉੱਪਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ। ਇੱਧਰ ਆ ਬਾਈ, ਆ ਬੰਦਾ ਕੌਣ ਆ, ਪਤਾ ਨਹੀਂ ਕੌਣ ਆ ਯਾਰ।
ਜਦ ਦੋ ਦੋ ਗਏ ਅੰਦਰ ਇੱਥੇ ਹੀ।
ਇਹ ਵੀ ਰੈਸਟੋਰੈਂਟ ਦਾ ਨਾਮ ਹੈ ਗਿਰੋ ਨਾ, ਖੜੇ ਰਹੋ ਪੀ ਕੇ, ਗਿਰਿਓ ਨਾ, ਗਿਰੋ ਨਾ। ਆ ਗਏ ਪੱਕੇ ਸ਼ਰਾਬੀ। ਲਓ, ਆ ਦੇਖੋ ਜੀ, ਤੁਸੀਂ ਦੇਖੋ ਸਾਡਾ ਲਾ ਗਿਆ ਦਾ ਟੇਬਲ ਦਾ ਸੈਟਅਪ। ਭਾਜੀ, ਬੋਤਲਾਂ, ਬੋਤਲਾਂ ਦੀ ਜਪਨਾ। ਹਲੋ। ਸਾਡੇ ਵਿਚਕਾਰ ਆ ਗਿਆ ਜੀ ਚੀਫ ਗੈਸਟ ਸਾਹਿਬ, ਕੀ ਹਾਲ ਹੈ ਜੀ? ਅੱਛਾ, ਸਿੱਧਾ ਮਿਲਾਓ।
ਅਸਲੀ ਮਿਲਾ।
ਆ ਲਓ। ਤਰੀਕੇ ਸਾਰੇ। ਲਓ ਜੀ, ਚੀਫ ਗੈਸਟ ਸਾਹਿਬ ਸਾਡੇ ਵਿਚਕਾਰ ਪਹੁੰਚੇ ਨੇ। ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ ਅੱਜ ਆਫਿਸ ਤੋਂ ਬਾਅਦ ਤੁਹਾਨੂੰ ਅਸੀਂ ਇੱਥੇ ਸੱਦਿਆ? ਬਹੁਤ ਮਾੜਾ ਫੀਲ ਹੋਇਆ। ਲਓ ਜੀ, ਇੱਧਰ ਸਾਡੀ ਟੀਮ ਬੈਠੀ ਹੈ ਤੇ ਪੈਗ ਮੂਹਰੇ ਰੱਖਿਆ ਹੋਇਆ ਬਸ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਦੱਸ ਕਿਸੇ ਨੂੰ ਨਹੀਂ ਦੱਸਦੇ। ਇੱਧਰ ਬਾਈ ਟੀਮ ਨਾਲ ਤੁਸੀਂ ਦੇਖ ਸਕਦੇ ਹੋ। ਇੱਧਰ ਕਿੰਗਰਾ ਸਾਹਿਬ, ਇਹ ਤਾਂ ਪਹਿਲੀ ਪਾਰਟੀ 'ਚੋਂ ਆਇਆ ਮੁੰਡਾ। ਬੈਰੀ ਯਾਰ, ਤੂੰ ਦੋ ਦੋ ਟੀਚਰਸ। ਲਓ ਜੀ, ਤੁਸੀਂ ਦੇਖ ਰਹੇ ਹੋ vlog bindisohali ਦੇ ਨਾਲ। ਇੱਧਰ ਅਸੀਂ ਬੈਠੇ ਇੰਜੋਏ ਕਰਨਾ, ਬਾਕੀ ਦੇਖਦੇ ਹਾਂ chill fun. Party start ਹੋਣ ਤੋਂ ਪਹਿਲਾਂ ਟੀਮ ਮੈਂਬਰਸ ਨੇ ਕੀਤੀ ਆਪਣੀ ਟੀਮ ਦੇ ਨਾਲ ਮੀਟਿੰਗ।
Inform the customer. ਅਗਰ ਸਾਡੇ ਡਰਾਈਵਰ ਦੀ ਗਲਤੀ ਹੈ, ਉਹਨੇ ਅੱਧਾ ਘੰਟਾ ਵੇਟ ਕਰਨ ਤੋਂ ਬਾਅਦ ਸਾਨੂੰ ਫੋਨ ਕੀਤਾ, ਤਾਂ it's driver's fault, not anybody else, ਨਾ ਸਾਡੀ ਨਾ ਕਸਟਮਰ ਦੀ। ਲੇਕਿਨ still we need to give them some time. ਆਪਣਾ ਅਗਰ ਤੁਹਾਨੂੰ ਕੋਈ ਵੀ ਇਸ਼ੂ ਆ ਰਿਹਾ, ਬਹਿ ਜਾ ਯਾਰ ਕੈਮਰਾ।
ਮੈਂ ਤੁਹਾਨੂੰ ਵਲੌਗ 'ਚ ਲੈ ਲਵਾਂ, ਵਧੀਆ ਲੱਗ ਰਿਹਾ।
ਜਿੰਨੇ ਵੀ ਬੰਦੇ ਆ ਤੁਹਾਡੇ ਕੋਲ, ਹਰ ਕੋਈ ਯਾਰ ਇੱਕ ਸਿੰਗਲ ਮਾਈਂਡ ਸੋਚ ਰਿਹਾ ਹੈ ਕੁਝ ਵੀ ਇੰਪਲੀਮੈਂਟ ਕਰਨ ਦੇ ਲਈ। ਤੁਹਾਨੂੰ ਵੀ ਮਾਈਂਡ ਦਿੱਤਾ ਹੈ ਰੱਬ ਨੇ ਯਾਰ, ਤੁਸੀਂ ਵੀ, ਤੁਹਾਡਾ ਕੋਈ ਥਾਟ ਪ੍ਰੋਸੈਸ ਤਾਂ ਹੋਏਗਾ ਨਾ। ਅਗਰ ਤੁਹਾਡੇ ਕੋਲ ਕੋਈ ਸਿਨੈਰੀਓ ਆਉਂਦਾ ਹੈ, ਜਿੱਦਾਂ ਬ੍ਰਾਇਨ ਕੋਲ ਕੋਈ ਸਿਨੈਰੀਓ ਆ ਗਿਆ, ਬੈਰੀ ਕੋਲ ਕੋਈ ਸਿਨੈਰੀਓ ਆ ਗਿਆ, ਉਹ ਸਿਨੈਰੀਓ ਨੂੰ ਤੁਸੀਂ ਕਿੱਦਾਂ ਹੈਂਡਲ ਕੀਤਾ ਹੈ? ਸਾਡਾ ਮੋਸਟ ਐਕਸਪੀਰੀਅੰਸ ਬੰਦਾ ਜਾਰਜ the manager sort out ਕੀਤਾ ਆ। ਐਟਲੀਸਟ ਅਸੀਂ ਆਪਣੀ ਨੌਲੇਜ ਤਾਂ ਸ਼ੇਅਰ ਕਰੀਏ ਨਾ।
ਸੋ ਪਨੀਰ ਚਿੱਲੀ ਤੇ ਨਾਲ ਜਿਹਨਾਂ ਨੇ ਪੈਗ ਲਾਣਾ ਬਈ ਪੈਗ ਲੱਗ ਗਏ। ਤੇ ਬਾਕੀ ਖਾਣ ਪੀਣ ਦਾ ਸਮਾਨ ਪੂਰਾ ਆਈ ਜਾਂਦਾ ਪਿਆ। ਠੀਕ ਹੈ, ਪੂਰਾ ਐਂਜੋਇਮੈਂਟ ਚੱਲ ਰਹੀ ਹੈ ਟੀਮ ਦੀ। ਸੋ ਮੀਟਿੰਗ ਖਤਮ, ਹੁਣ party ਸਟਾਰਟ। ਲਓ ਜੀ, ਇੱਧਰ ਅਸੀਂ ਮੈਚ ਵੀ ਦੇਖ ਰਹੇ ਹਾਂ, ਡੀਕੌਕ ਦੁਬਾਰਾ ਆਊਟ ਕਰ ਲਿਆ ਕੈਚ ਕੇ। ਤੇ ਇੱਧਰ ਪਾਰਟੀ ਦਾ ਪੈ ਗਿਆ ਪੂਰਾ ਗਾਹ। ਇੱਧਰ ਸਾਡੀ ਟੀਮ ਸਰ ਜੀ।
ਹਰੇਕ ਚੀਜ਼ ਨਹੀਂ ਪਾਉਣ ਵਾਲੀ ਹੁੰਦੀ। फ्रेश बना दो। एक और बना।
वो उसमें मिक्स किसने किया मिक्स?
यही है।
यार, विस्की है उसमें।
शायद, अरे वो वही है, हो गया।
ਜੀ, ਤੁਸੀਂ ਦੇਖਿਆ ਕਿ ਪਿਛਲੇ ਦਿਨ ਪਾਰਟੀ 'ਚ ਅੱਲਮ ਗਿੱਲਮ ਖਾਧਾ, ਐਨ ਫਸਟ ਕਲਾਸ ਚੀਜ਼ਾਂ ਖਾਧੀਆਂ। ਅੱਜ ਖਾ ਰਹੇ ਨੇ ਰੋਟੀਆਂ, ਕਿਉਂਕਿ ਐਂਡ 'ਚ ਆਹੀ ਕੁਝ ਖਾਣ ਨੂੰ ਮਿਲਦਾ। ਹੁਣ ਵੀ ਇੱਧਰ ਦੇਖ ਲਓ। ਬੋਲ, ਹਾਂਜੀ ਭਾਈ, ਤੁਸੀਂ ਖਾ ਲਈ ਰੋਟੀ?
ਮੈਂ ਖਾ ਲਈ ਭਰਾ।
ਪਾਰਟੀ ਵਿੱਚ ਤੁਸੀਂ ਦੇਖਿਆ, ਆਹ ਲਿਆ, ਉਹ ਲਿਆ, ਐਂਡ 'ਚ ਰੋਟੀਆਂ ਘਰ ਵਾਲੀਆਂ ਖਾਣ ਨੂੰ ਮਿਲਦੀਆਂ, ਦੇਖ ਲਓ। ਮੈਂ ਹੁਣ ਸ਼ਕਲ ਨਹੀਂ ਦਿਖਾਉਂਦਾ ਜੀ, ਇਹ ਆਇਆ ਸੀਗਾ ਮੁੰਡਾ ਕੇਪਰੀ ਪਾ ਕੇ।
ਔਰ ਅਸੀਂ ਸੱਦਿਆ ਵੀ ਨਹੀਂ।
ਇਹ ਸਰ, ਮੈਨੇਜਰ ਸਾਹਿਬ ਨੇ ਸਾਨੂੰ ਟ੍ਰੇਨਿੰਗ ਬਹੁਤ ਦਿੱਤੀ। ਇਹ ਬਿਨ ਬੁਲਾਏ ਮਹਿਮਾਨ ਸੀਗੇ। ਹਾਂਜੀ, ਇੰਜੋਏ ਕੀਤਾ ਤੁਸੀਂ ਸਾਡੀ ਪਾਰਟੀ 'ਚ ਫਿਰ? ਕਿਹਨੇ ਸੱਦੇ ਸਾਨੂੰ?
ਚਲਾ ਜਾ।
ਲਾਲ ਹੋ ਗਿਆ।